ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਵਿੱਚ। ਅੱਜ ਆ ਜੀ ਮੋਟਰ ਤੇ ਛਿੱਟਾ ਦੇ ਰਹੇ ਹਾਂ ਜੀ ਪਨੀਰੀ ਦਾ। ਆਹ ਜੌਂਡੀਅਰ ਖੜਾ ਜੀ ਆਪਣਾ, ਜੌਂਡੀਅਰ ਤੇ ਲਿਆਏ ਤੇ ਜੀ ਪਨੀਰੀ ਦਾ ਬੀਜ। ਲੋ ਜੀ, ਬਾਈ ਦੇ ਰਿਹਾ ਛਿੱਟਾ ਪਨੀਰੀ ਦਾ। ਆਹ 2 ਕਿੱਲਿਆਂ 'ਚ ਆਪਾਂ ਜੀ ਪਨੀਰੀ ਦਾ ਛਿੱਟਾ ਦੇਣਾ ਏ। 1401 ਦਾ ਜੀ ਕਰਤੀ ਤਿਆਰੀ ਪਨੀਰੀ ਦੀ, ਛਿੱਟਾ ਦੇਤਾ। ਤੇ ਬਾਕੀ ਰਹਿ ਗਿਆ ਜੀ, ਬਾਈ ਛਿੱਟਾ ਦੇ ਰਿਹਾ ਹੋਰ। ਇੱਕ ਕਿਆਰੇ 'ਚ ਦਿੱਤੇ ਛਿੱਟੇ, ਇੱਕ 'ਚ ਰਹਿ ਗਿਆ।
ਜ਼ਿਆਦਾ ਪੁੱਛਾਂ ਨਹੀਂ ਕੱਢਣੀ ਬਾਈ।
ਨਹੀਂ, ਇਹ ਥੱਲਣੀ ਆ।
ਤੇ ਬਾਕੀ ਆ ਆਪਣੀ ਮੋਟਰ ਆ, ਅੰਦਰੋਂ ਦਿਖਾ ਦਿੰਦੇ ਤੁਹਾਨੂੰ ਮੋਟਰ। ਅਲਮਾਰੀ ਲੁਮਰੀ ਬਣਾਈ ਵੀ ਐਨ ਵਧੀਆ। ਸਟਾਰਟਰ ਹੋ ਗਿਆ ਜੀ, ਆਹ ਪੈਪ ਰੱਖੇ ਹੋਏ ਨੇ। ਆਹ ਦੇਖੋ ਜੀ ਸਟਾਰਟਰ, ਨਵੇਂ ਮਾਡਲ ਦਾ ਸਟਾਰਟਰ ਹੈ ਜੀ, ਵਿੱਚ ਹੀ ਆਟੋਮੈਟਿਕ ਹੈ ਇਹਦੇ। ਬੋਪਾਰਾਏ ਕੰਪਨੀ ਦਾ ਸਟਾਰਟਰ ਹੈ ਜੀ। ਤੇ ਅੱਜ ਦੇਤਾ ਜੀ 1401 ਦਾ ਛਿੱਟਾ। ਇੱਕ ਕਿਆਰੇ 'ਚ ਰਹਿ ਗਿਆ, ਇੱਕ ਕਿਆਰੇ 'ਚ ਹੁਣ ਬਾਈ ਦਊਗਾ ਛਿੱਟਾ। ਤੇ ਬਾਕੀ ਜੀ ਦੋ ਕਿਆਰੇ ਆਪਣੇ ਉੱਧਰ ਆ, 1121 ਦਾ ਤੇ ਇੱਕ 26 ਦਾ। ਇੱਧਰ 26 ਦਾ ਛਿੱਟਾ ਦਊਂਗੇ ਇਸ ਤਰ੍ਹਾਂ, ਤੇ ਇੱਕ 1121 ਦਾ ਕਿਆਰਾ। ਆਪਣੇ ਹੀ ਡਾਕਰ ਕਰਕੇ ਆ, ਫਿਰ ਕੱਦੂ ਵਾਂਗ ਡੌਲਾਂ ਚਿੱਠਣੀਆਂ ਪੈਂਦੀਆਂ ਨੇ। ਐਂ ਡੌਲਾਂ ਨੂੰ ਗਾਰਾ ਲਾਉਣਾ ਪੈਂਦਾ, ਨਹੀਂ ਪਾਣੀ ਇੱਧਰ ਰਿਸੀ ਜਾਂਦਾ, ਫਿਰ ਪਾਣੀ ਨਹੀਂ ਕੱਢਦਾ ਹੈਗਾ। ਐਂ ਤਾਂ ਪੱਕੀਆਂ ਕੱਦੂ ਵਾਂਗ ਡੌਲਾਂ ਚਿੱਠਣੀਆਂ ਪੈਂਦੀਆਂ। ਉਹ ਦੇ ਰਿਹਾ ਜੀ ਬਾਈ ਛੱਟਾ। 2 ਦਿਨ ਹੋ ਗਏ ਤੇ ਜੀ ਇਹਨੂੰ ਭਿਓਈ ਨੂੰ, ਤੇ ਤੂਈਆਂ ਛੱਡ ਗਈ ਤੀ, ਫਿਰ ਅੱਜ ਛੱਟਾ ਦੇਤਾ। ਬਾਈ ਕਹਿੰਦਾ ਛੱਟਾ ਦੇ ਦਈਏ ਫਿਰ, ਜ਼ਿਆਦਾ ਨਾ ਤੂਈਆਂ ਛੱਡ ਦੇਵੇ। ਤੇ ਇੱਧਰ ਦੋ ਕਿਆਰੇ ਜਦੋਂ ਤਿਆਰ ਕਰੂੰਗੇ ਜੀ, ਫਿਰ ਇੱਧਰ ਡੌਲਾਂ ਪਾ ਕੇ ਆਲੇ ਦੁਆਲੇ ਵਾਲੀਆਂ ਡੌਲਾਂ ਐਨ ਚਿੱਠਣੀਆਂ ਪੈਣਗੀਆਂ ਗਾਰੇ ਨਾਲ, ਫਿਰ ਪਾਣੀ ਖੜਦਾ ਨਹੀਂ, ਪਾਣੀ ਫਿਰ ਰਿਸੀ ਜਾਂਦਾ ਜੀ, ਡੌਲਾਂ ਡਲੇ ਜਿਹੇ ਬਣ ਜਾਂਦੇ ਆ ਜੀ, ਡਲਿਆਂ 'ਚ ਨੂੰ ਫਿਰ ਰਿਸੀ ਜਾਂਦਾ।
ਦੂਹਰਾ ਛਿੱਟਾ ਮਾਰੂਗਾ ਜੀ ਬਾਈ, ਪਹਿਲਾਂ ਉੱਧਰ ਛਿੱਟਾ ਮਾਰ ਕੇ ਕਿਆਰਾ, ਫੇਰ ਦੂਹਰਾ ਛਿੱਟਾ ਮਾਰਨ ਲੱਗਿਆ ਹੁਣ ਪਰਲੇ ਕਿਆਰੇ 'ਚ। ਇੱਕ ਨੇ ਫਿਰ ਇਹ ਕਿਆਰੇ 'ਚ ਪਹਿਲਾਂ ਕਿਆਰਾ ਛਿੱਟਾ ਮਾਰ ਕੇ ਫੇਰ ਦੂਹਰਾ ਮਾਰੂਗਾ। ਲਓ ਜੀ, ਅੱਜ ਛਿੱਟਾ ਦੇ ਦੇਣਾ 1401 ਦਾ ਤੇ ਫਿਰ ਇਹਨੂੰ ਦਿਖਾਵਾਂਗੇ ਆਪਾਂ ਜਦੋਂ 15-20 ਦਿਨ ਦੀ ਹੋ ਗਈ, ਕੀ ਕਿਵੇਂ ਤਿਆਰ ਹੋ ਰਹੀ ਆ, ਕੀ ਗਰੋਥ ਕਰਿਆ ਪਨੀਰੀ ਨੇ। ਤੇ 25 ਤਰੀਕ ਦੇ ਬਾਅਦ ਆਪਾਂ ਨੇ ਉੱਧਰ ਵੀ ਛਿੱਟਾ ਦੇ ਦੇਣਾ 1121 ਦਾ, 26 ਦਾ। ਹਫ਼ਤੇ ਕੁ ਬਾਅਦ, 10 ਕੁ ਦਿਨ ਬਾਅਦ ਉੱਧਰ ਤਿਆਰੀ ਕਰ ਦੇਣੀ ਆ। ਤੇ ਹੁਣ ਛਿੱਟਾ ਮਾਰ ਰਿਹਾ ਬਾਈ। ਤੇ ਮੋਟਰ ਦੀ ਆਪਾਂ ਗੱਲ ਕਰੀਏ, ਲੈਂਟਰ ਲੂੰਟਰ ਪਾਇਆ ਵਾ, ਭਈਏ ਆਉਣਗੇ। ਤੇ ਗਾਹਾਂ ਨੂੰ ਉਰੇ ਲੱਗਦਾ ਵੀ ਜਾਲੀ ਲਵਾ ਦਾਂਗੇ, ਮੱਛਰ ਮੁੱਛਰ ਤੋਂ ਬਚਾ ਠੀਕ ਰਹਿੰਦਾ ਜੀ, ਨਾਲੇ ਮੱਛਰ ਨਹੀਂ ਜਾਂਦਾ ਅੰਦਰ। ਤੇ ਇਹ ਆਪਣੀ ਜਾਮਣਾਂ ਖੜੀਆਂ ਆ, ਸੇਕ ਲੱਗ ਗਿਆ ਜਾਮਣ ਨੂੰ ਹਨਾ। ਬੂਰ ਤਾਂ ਐਨ ਵਧੀਆ ਆ ਜਾਮਣਾਂ ਦੇ। ਜਾਮਣ ਬਹੁਤ ਲੱਗਦੀ ਹੈ ਜੀ ਨਾ ਜਾਮਣ ਨੂੰ। ਆਹ ਦੇਖੋ ਬੂਰ। ਛਾਵਾਂ ਬਹੁਤ ਸੰਘਣੀ ਆ ਨਾ ਜਾਮਣਾਂ ਦੀ। ਚਲੋ ਠੀਕ ਆ ਜੀ ਵੀਰ ਜੀ, ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਵੀਡੀਓ ਵਧੀਆ ਲੱਗੀ ਸ਼ੇਅਰ ਕਰ ਦਿਓ, ਕਮੈਂਟ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ।